ਗਿੱਦੜਬਾਹਾ ਸੀਟ ਪੂਰੀ ਹੌਟ ਬਣਦੀ ਜਾ ਰਹੀ ਹੈ, ਬੜੇ ਵੱਡੇ ਵੱਡੇ ਲੀਡਰ ਉੱਥੋਂ ਖੜੇ ਹੋ ਰਹੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪਹਿਲਾ ਬਿਆਨ ਆਇਆ dimpydhillon ਦੇ ਪਾਰਟੀ ਛੱਡਣ ਤੋਂ ਬਾਅਦ ਚ। ਜੋ ਵੀ ਹੋਇਆ ਬਹੁਤ ਗਲਤ ਹੋਇਆ, ਇੰਨੇ ਸਾਲਾਂ ਦੀ ਯਾਰੀ ਸੀ, ਇੱਕ ਮਿੰਟ 'ਚ ਹੀ ਖਤਮ ਹੋ ਗਈ। ਉਹਨਾਂ ਲੋਕਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ ਜਿਹੜੇ ਲੀਡਰਾਂ ਮਗਰ ਲੱਗ ਕੇ ਦੁਸ਼ਮਣੀਆਂ ਖੱਟ ਲੈਂਦੇ ਪਿੰਡ 'ਚ, ਸਾਰੀ ਜ਼ਿੰਦਗੀ ਆਪਣੀ ਇਹਨਾਂ ਮਗਰ ਲਾਉਂਦੇ ਆ, ਪੈਸਾ ਲਾਉਂਦੇ ਆ, ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਦਲ ਬਦਲਣਾ ਮੇਰੇ ਹਿਸਾਬ ਨਾਲ ਗਲਤ ਹੈ, ਬਾਕੀ ਤੁਸੀਂ ਆਪਦੀ ਰਾਏ ਦੇ ਦਿਓ। ਰਾਤ ਤੱਕ ਤੁਸੀਂ ਪ੍ਰਚਾਰ ਕਰਦੇ ਫਿਰਦੇ ਹੋ ਹੋਰ ਪਾਰਟੀ ਦਾ, ਤੜਕੇ ਤੁਹਾਨੂੰ ਪਤਾ ਲੱਗਦਾ ਤੁਹਾਡਾ ਲੀਡਰ ਤਾਂ ਕਿਸੇ ਹੋਰ ਪਾਰਟੀ 'ਚ ਹੋ ਜਾਂਦਾ, ਫਿਰ ਉਹਨਾਂ ਲੋਕਾਂ ਦੇ ਕੀ ਬੀਤਦੀ ਹੈ। dimpydhillon Sukhbir Badal ਤੋਂ ਬੜਾ ਚਿਰ ਦੂਰ ਨਹੀਂ ਰਹਿ ਸਕਦਾ, ਕਿਉਂਕਿ ਦੋਨਾਂ 'ਚ ਪਿਆਰ ਬਹੁਤ ਸੀ, ਇਹ ਮੇਰਾ ਮੰਨਣਾ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ, ਨਵੇਂ vlog 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਨਜ਼ਾਰਾ ਤੁਸੀਂ ਵੇਖ ਸਕਦੇ ਹੋ ਖੇਤਾਂ ਦਾ। ਮੈਂ ਫਿਰਦਾ ਜੀ ਇਸ ਟਾਈਮ ਵਾਕ 'ਤੇ। ਅੱਜ ਆਪਾਂ ਗੱਲ ਕਰਨੀ ਹੈ ਸਭ ਤੋਂ ਹੌਟ ਸੀਟ ਜਿਹੜੀ ਮੰਨੀ ਜਾਂਦੀ ਹੈ ਇਸ ਟਾਈਮ punjab ਦੀ, ਗਿੱਦੜਬਾਹਾ, ਉਹਦੇ ਬਾਰੇ। ਸਭ ਨੂੰ ਪਤਾ ਹੀ ਹੈ ਵੀ ਗਿੱਦੜਬਾਹਾ ਬਾਈ election ਆ ਗਿਆ, ਸਾਰੇ ਤਿਆਰੀਆਂ ਕਰ ਰਹੇ ਆ ਲੀਡਰ। ਤੇ ਕੁਝ ਦਿਨ ਪਹਿਲਾਂ ਆਪਾਂ video ਪਾਈ ਸੀ ਵੀ dimpydhillon ਦਾ ਪਾਰਟੀ ਛੱਡਣਾ ਸਹੀ ਹੈ ਕਿ ਗਲਤ ਹੈ। ਆਪਾਂ ਉਹ 'ਚ ਗੱਲ ਆਖੀ ਸੀਗੀ ਵੀ ਜੇ ਤਾਂ Badal ਸਰਕਾਰ, ਸੁਖਬੀਰ ਸਿੰਘ ਬਾਦਲ dimpydhillon ਨੂੰ ticket ਨਹੀਂ ਦਿੰਦੇ ਤਾਂ ਫਿਰ ਬਾਦਲ ਸਾਹਿਬ ਦੀ ਗਲਤੀ ਹੈ, ਜੇ ਦਿੰਦੇ ਆ ਫਿਰ dimpydhillon ਦੀ ਗਲਤੀ ਹੈ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ, ਅੱਜ ਕੱਲ੍ਹ video ਬਹੁਤ ਆ ਰਹੀਆਂ। ਤੇ ਬਾਕੀ ਜਦੋਂ ਕੋਈ ਵੀ election ਹੁੰਦਾ punjab 'ਚ ਜਾਂ ਕਿਤੇ ਵੀ ਹੁੰਦਾ, ਉਦੋਂ ਹਲਚਲ ਤਾਂ ਹੁੰਦੀ ਹੁੰਦੀ ਹੈ ਹਰੇਕ ਸੀਟ ਦੇ ਉੱਤੇ। ਪਰ ਗਿੱਦੜਬਾਹਾ ਹੁਣ ਇਹੋ ਜਿਹੀ ਸੀਟ ਬਣ ਗਈ ਜਿਹਦੇ 'ਤੇ ਸਾਰੇ punjab ਦੀ ਨਿਗਾਹ ਹੈ, ਸਭ ਤੋਂ ਹੌਟ ਸੀਟ ਹੈ, ਕਿਉਂਕਿ ਇੱਥੇ ਲੀਡਰ ਬੜੇ ਵੱਡੇ ਵੱਡੇ ਖੜ੍ਹੇ ਹੋਣਗੇ। ਤੁਸੀਂ ਲਾ ਲਓ ਹਿਸਾਬ ਵੀ ਇੱਥੋਂ ਐਮ ਐਲ ਏ ਰਹੇ ਕਿੰਨਾ ਚਿਰ ਅਮਰਿੰਦਰ ਸਿੰਘ rajawarring, ਹਾਲਾਂਕਿ ਹੁਣ ਉਹ ਲੁਧਿਆਣੇ election ਲੜ ਕੇ ਜਿੱਤ ਵੀ ਗਏ ਆ, ਅਤੇ ਇਹਨਾਂ ਨੂੰ ਵੀ ਮਤਲਬ ਗੜ੍ਹ ਮੰਨਿਆ ਜਾਂਦਾ rajawarring ਦਾ। ਹਾਲਾਂਕਿ dimpydhillon ਅਤੇ rajawarring ਜਦੋਂ election ਹੋਇਆ ਸੀ ਪਿਛਲੇ ਗੇੜੇ, ਥੋੜ੍ਹੀਆਂ ਵੋਟਾਂ 'ਤੇ ਜਿੱਤੇ ਸੀਗੇ। ਇੱਥੋਂ ਤੱਕ ਕਿ ਤਿੰਨ ਚਾਰ ਵਜੇ ਤੱਕ ਤਾਂ ਹੀ ਲੱਗਦਾ ਸੀ ਵੀ dimpydhillon ਜਿੱਤ ਗਿਆ। ਅਤੇ ਜੇ ਹੁਣ ਦੀ ਆਪਾਂ ਹਾਲਾਤ ਵੇਖੀਏ, ਜਦੋਂ akalidal 'ਚ ਸੀਗੇ dimpydhillon, ਤਾਂ ਉਦੋਂ ਦੋ ਸੌ ਪਰਸੈਂਟ dimpydhillon ਨੇ ਜਿੱਤਣਾ ਸੀਗਾ, ਇੱਥੋਂ ਵਿੱਚ ਕੋਈ ਸ਼ੱਕ ਨਹੀਂ। ਇੱਥੋਂ ਤੱਕ ਕਿ ਆਜ਼ਾਦ ਵੀ ਖੜ੍ਹੇ ਹੁੰਦੇ ਤਾਂ ਵੀ dimpydhillon ਜਿੱਤ ਜਾਂਦੇ, ਕਿਉਂਕਿ ਲੋਕ ਪਿਆਰ ਕਰਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਅਤੇ ਬਾਕੀ akalidal ਦੀ ਉੱਥੇ vote ਬਹੁਤ ਹੈ, ਸਭ ਨੂੰ ਪਤਾ ਇਹ। ਹੁਣ ਤੁਸੀਂ ਲਾ ਲਓ ਸਾਹਿਬ ਵੀ ਇੱਕ ਪਾਸੇ ਤਾਂ ਅਮਰਿੰਦਰ ਸਿੰਘ rajawarring ਹੈ, ਹੋ ਸਕਦਾ ਵਾ ਉਹਦੀ ਵਾਈਫ ਨੂੰ ਖੜ੍ਹੇ ਕਰ ਦੇਣ, ਅਮਰਤਾ ਵੜਿੰਗ ਜੀ ਨੂੰ।
ਅਤੇ ਦੂਜੇ ਪਾਸੇ ਆਪਾਂ ਗੱਲ ਕਰੀਏ ਵੀ ਡਿੰਪੀ ਢਿੱਲੋ ਦੀ, ਉਹ ਆਪ ਦੇ ਵਿੱਚ ਚਲੇ ਗਏ ਆ, ਤਾਂ ਉਹ ਫਿਰ ਆਪ ਕਣੀ ਖੜ੍ਹੇ ਹੋਣਗੇ। ਉਹਨਾਂ ਦੀ ਵੀ ਆਪਦੀ vote ਆ ਉੱਥੇ, ਇੰਨੇ ਸਾਲ ਕੰਮ ਕਰਿਆ ਉਹਨਾਂ ਨੇ ਅਤੇ ਵੈਸੇ ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ। ਬਾਕੀ ਵੋਟਾਂ ਵੇਲੇ ਪਤਾ ਲੱਗੂਗਾ ਵੀ ਲੋਕ ਪਾਰਟੀ ਨੂੰ vote ਪਾਉਂਦੇ ਆ ਕਿ ਡਿੰਪੀ ਢਿੱਲੋ ਨੂੰ ਪਾਉਂਦੇ ਆ। ਬਾਕੀ ਮੈਂ ਹਮੇਸ਼ਾ ਗੱਲ ਆਉਣਾ ਹੁੰਦਾ ਵੀ ਬੰਦੇ ਨੂੰ vote ਪਾਓ, ਜਿਹੜਾ ਤੁਹਾਡੇ ਕੰਮ ਆਉਂਦਾ ਉਹਨੂੰ vote ਪਾਓ। ਅਤੇ ਹੁਣ ਇਹ ਤਾਂ ਹੁਣ ਲੋਕਾਂ ਨੇ ਤੈਅ ਕਰਨਾ ਜਾਂ ਵਿਚਲੀ ਗੱਲ ਕੀ ਹੋਈ ਆ ਸੁਖਬੀਰ ਜੀ ਅਤੇ ਡਿੰਪੀ ਢਿੱਲੋ ਵਿਚਾਲੇ, ਵੀ ਕੌਣ ਸਹੀ ਹੈ ਕੌਣ ਗਲਤ ਹੈ। ਇਹ 'ਚ ਕੋਈ ਸ਼ੱਕ ਨਹੀਂ, ਬੰਦਾ ਵਾਕਈ ਡਿੰਪੀ ਢਿੱਲੋ ਬਹੁਤ ਵਧੀਆ, ਪਰ ਜੋ ਗੱਲਾਂ ਸਾਹਮਣੇ ਆ ਰਹੀਆਂ ਉਹ ਥੋੜ੍ਹਾ ਜਿਹਾ ਤੁਹਾਡਾ ਦਿਮਾਗ ਘੁਮਾ ਦਿੰਦੀਆਂ। ਅਤੇ ਜੇ ਆਪਾਂ ਗੱਲ ਕਰੀਏ bjp ਦੀ, bjp ਦੇ ਵਿੱਚ ਜਿਵੇਂ ਆਪਾਂ ਸੁਣਦੇ ਹਾਂ ਵੀ ਮਨਪ੍ਰੀਤ ਸਿੰਘ ਬਾਦਲ ਜੀ ਖੜ੍ਹੇ ਹੋ ਰਹੇ ਨੇ। ਮਨਪ੍ਰੀਤ ਸਿੰਘ ਬਾਦਲ ਇੱਥੋਂ ਪਹਿਲਾਂ election ਲੜਦੇ ਰਹੇ ਆ, ਸਾਰਿਆਂ ਨੂੰ ਪਤਾ ਹੀ ਹੈ। rajawarring ਜੀ ਤੋਂ ਪਹਿਲਾਂ ਇੱਥੇ ਮਨਪ੍ਰੀਤ ਸਿੰਘ ਬਾਦਲ ਹੀ ਜਿੱਤਦੇ ਰਹੇ ਆ। ਮਨਪ੍ਰੀਤ ਸਿੰਘ ਬਾਦਲ ਨੇ ਸੀਟ ਛੱਡਣੀ ਸੀ ਤਾਂ rajawarring ਨੇ ਬਣਨਾ ਸੀ। ਉਦੋਂ ਪਹਿਲਾਂ ਇਕੱਲੇ ਮਨਪ੍ਰੀਤ ਬਾਦਲ ਹੀ ਇੱਥੇ ਜਿੱਤਦੇ ਹੁੰਦੇ, ਸਭ ਨੂੰ ਪਤਾ। ਉਦੋਂ ਬਾਅਦ rajawarring ਬਣੇ ਆ ਅਤੇ ਉਦੋਂ ਬਾਅਦ ਹੋਰ ਕੋਈ ਨਹੀਂ ਬਣਿਆ। ਮੁਕਾਬਲਾ ਹੁੰਦਾ ਸੀ ਡਿੰਪੀ ਢਿੱਲੋ ਅਤੇ rajawarring ਵਿੱਚ। ਅਤੇ manpreetbadal ਦੀ ਪੁਰਾਣੀ vote ਬਹੁਤ ਹੈਗੀ ਇੱਥੇ ਅਤੇ ਉਹ ਖੜ੍ਹੇ ਹੋਣਗੇ। ਅਤੇ ਰਹਿ ਗਿਆ ਹੁਣ ਇਕੱਲਾ akalidal. shromaniakalidal ਕੰਨੀਓਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਖੜ੍ਹੇ ਹੋ ਸਕਦੇ ਆ ਅਤੇ ਜਾਂ ਕੋਈ ਹੋਰ, ਹਜੇ ਤੱਕ ਸਾਹਮਣੇ ਨਾਂ ਨਹੀਂ ਆਇਆ, ਇਹ ਮੇਰਾ ਮੰਨਣਾ ਹੈ। ਹੁਣ ਤੁਸੀਂ ਲਾ ਲਓ ਹਿਸਾਬ ਵੀ ਆਪ ਕਣੀਆਂ ਤਾਂ ਡਿੰਪੀ ਢਿੱਲੋ, Congress ਕਣੀਓਂ ਅੰਮ੍ਰਿਤਾ ਵੜਿੰਗ ਜੀ, rajawarring ਦੇ ਵਾਈਫ, ਅਤੇ bjp ਕਣੀਓਂ ਮਨਪ੍ਰੀਤ ਸਿੰਘ ਬਾਦਲ ਜੀ, ਅਤੇ akalidal ਕਣੀਓਂ ਜੇ ਖੜ੍ਹੇ ਹੁੰਦੇ ਆ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਬਾਕੀ ਪਤਾ ਲੱਗ ਜੂਗਾ ਥੋੜ੍ਹੇ ਦਿਨਾਂ ਤਾਈਂ ਵੀ ਕੌਣ ਖੜ੍ਹੇ ਹੁੰਦੇ ਆ, ਮੈਨੂੰ ਲੱਗਦਾ। ਹੁਣ ਤੁਸੀਂ ਵੇਖ ਲਓ ਵੀ ਐਡੇ ਵੱਡੇ ਵੱਡੇ ਲੀਡਰ ਜੇ ਖੜ੍ਹੇ ਹੁੰਦੇ ਆ ਤਾਂ ਸਾਰਿਆਂ ਦੀ ਮਤਲਬ ਮੁੱਛ ਦਾ ਸਵਾਲ ਹੈ, ਮਤਲਬ ਸਾਰਿਆਂ ਦੀ ਇੱਜ਼ਤ ਦਾਅ 'ਤੇ ਹੋਊਗੀ, ਸੁਖਬੀਰ ਸਿੰਘ ਬਾਦਲ ਦੀ ਵੀ, rajawarring ਜੀ ਦੀ ਵੀ, ਮਨਪ੍ਰੀਤ ਸਿੰਘ ਬਾਦਲ ਜੀ ਦੀ ਵੀ ਅਤੇ ਡਿੰਪੀ ਢਿੱਲੋ ਦੀ ਵੀ। ਅਤੇ ਬਾਕੀ ਹੁਣ ਲੋਕ ਦੱਸਣਗੇ ਜਾਂ ਰਿਜ਼ਲਟ ਦੱਸੂਗਾ ਕੀ ਬਣਦਾ ਕੀ ਨਹੀਂ। ਹੁਣ ਤਾਂ ਨਿਊਜ਼ ਦੇ ਵਿੱਚ ਬਸ ਇਹੀ ਖਬਰ ਆਈ ਜਾਂਦੀ ਹੈ ਡਿੰਪੀ ਢਿੱਲੋ ਵਾਲੀ। ਅਤੇ ਹੁਣ ਮੈਂ ਤੁਹਾਨੂੰ ਦੱਸਦਾ ਸੁਖਬੀਰ ਸਿੰਘ ਬਾਦਲ ਦਾ ਕੀ ਬਿਆਨ ਆਇਆ। ਉਹ ਜਿਹੜੇ ਹੁੰਦੇ ਪੋਡਕਾਸਟ, ਉਹਦੇ ਵਿੱਚ ਉਹਨਾਂ ਨੇ ਇੰਟਰਵਿਊ ਦਿੱਤਾ ਸੀਗਾ। ਉਹ ਕਹਿੰਦੇ ਵੀ ਮੇਰੀ ਇੰਨੀ ਪੱਕੀ ਯਾਰੀ ਹੈ ਡਿੰਪੀ ਢਿੱਲੋ ਨਾਲ, ਵੀ ਹੁਣ ਵੀ ਹੈਗੀ ਹੈ, ਚਲੋ ਮਤਲਬ ਇੰਨੀ ਪੱਕੀ ਯਾਰੀ ਹੈ ਵੀ ਇੰਨੇ ਸਾਲਾਂ ਦੇ ਅਸੀਂ ਇਕੱਠੇ ਰਹਿੰਦੇ ਹਾਂ, ਵੀ ਮੇਰੇ ਸਿਰ 'ਤੇ ਹੱਥ ਰੱਖ ਕੇ ਡਿੰਪੀ ਢਿੱਲੋ ਇਹ ਗੱਲ ਕਹਿ ਦੇ ਵੀ ਮੈਂ ਕਦੇ ਉਹਨੂੰ ਕਿਸੇ ਕੰਮ ਤੋਂ ਨਾ ਕਰੀ ਹੋਵੇ ਜਾਂ ਮੈਂ ਇਹ ਗੱਲ ਆਖੀ ਹੋਵੇ ਵੀ ਮੈਂ ticket ਕਿਸੇ ਹੋਰ ਨੂੰ ਦਿੰਦਾ ਗਿੱਦੜਬਾਹੇ ਦੀ। ਬਸ ਉਹਨਾਂ ਨੇ ਇਹ ਗੱਲ ਵੀ ਆਖੀ ਆ ਵੀ ਮੇਰਾ ਡਿੰਪੀ ਢਿੱਲੋ ਨਾਲ ਬਹੁਤ ਪਿਆਰ ਹੈ ਅਤੇ ਮੇਰੇ ਮਤਲਬ ਮੇਰੇ 'ਤੇ ਵਿਸ਼ਵਾਸ ਹੀ ਬਹੁਤ ਕਰਦਾ ਵੀ ਡਿੰਪੀ ਢਿੱਲੋ ਮੇਰੇ ਸਿਰ 'ਤੇ ਹੱਥ ਰੱਖ ਕੇ ਇਹ ਗੱਲ ਕਹਿ ਦੇ ਵੀ ਮੈਂ ticket ਦਾ ਕਿਸੇ ਵੀ ਹੋਰ ਬੰਦੇ ਦਾ ਨਾਂ ਵੀ ਲਿਆ ਹੋਵੇ। ਅਰੇ ਡਿੰਪੀ ਢਿੱਲੋ ਨੂੰ ਵੀ ਪਤਾ ਸੀ, ਸਭ ਨੂੰ ਪਤਾ ਸੀ ਵੀ ਇਹ ਜਿਹੜੀ ਗਿੱਦੜ ਵਾਲੀ ticket ਆ ਇਹ ਡਿੰਪੀ ਢਿੱਲੋ ਦੀ ਆ।
ਤੇ ਉਧਰ ਆਪਾਂ ਜਿਹੜੀ ਆਪਾਂ ਨੂੰ ਖਬਰ ਸੁਣਨ ਨੂੰ ਮਿਲੀ ਸੀ, ਉਹ ਐਂ ਸੁਣੀ ਸੀ ਵੀ ticket ਉਹ ਇਹਨਾਂ ਨੂੰ ਨਹੀਂ ਦੇਣਾ ਚਾਹੁੰਦੇ, ਉਹ ਦੇਣਾ ਚਾਹੁੰਦੇ manpreetbadal ਨੂੰ, ਸੁਖਬੀਰ ਸਿੰਘ ਬਾਦਲ। ਪਰ ਹਾਲਾਂਕਿ ਇਹੋ ਜਿਹਾ ਨਹੀਂ ਹੈ, ਉਹਨਾਂ ਨੇ ਬਿਆਨ ਦਿੱਤਾ ਹੈ। ਤੇ ਹੁਣ ਵਿਚਲੀ ਗੱਲ ਤੁਹਾਡੇ ਸਾਹਮਣੇ ਹੈ। ਫਿਰ ਇਹ ਮਾੜੀ ਗੱਲ ਹੈ ਢਿੱਲੋਂ ਸਾਹਿਬ ਦੀ, ਐ ਨਹੀਂ ਹੋਣਾ ਚਾਹੀਦਾ ਸੀ। ਇੰਨਾ ਸਾਥ ਹੈ, ਇੰਨੀ ਪੱਕੀ ਯਾਰੀ ਹੈ, ਤੇ ਕੋਈ ਨਹੀਂ, ਸਮਾਂ ਆਉਂਦਾ ਜਾਂਦਾ ਰਹਿੰਦਾ ਬੰਦੇ ਦਾ। ਤੇ ਵੈਸੇ ਆਪਾਂ ਦੇਖਦੇ ਆ ਰਹੇ ਹਾਂ ਸੁਖਬੀਰ ਸਿੰਘ ਬਾਦਲ ਨੇ ਹਮੇਸ਼ਾ ਹੀ ਢਿੱਲੋਂ ਪਰਿਵਾਰ ਦਾ ਸਾਥ ਦਿੱਤਾ, ਸਾਰਿਆਂ ਨੂੰ ਪਤਾ। ਜਿੱਥੇ ਮਤਲਬ ਲੋੜ ਪੈਂਦੀ ਸੀ ਇੱਕ ਮਿੰਟ 'ਚ ਜਾ ਕੇ ਪਹੁੰਚ ਜਾਂਦੇ ਹੁੰਦੇ ਸੀ, ਇੱਕ ਮਿੰਟ 'ਚ। ਭਾਵੇਂ ਉਹ ਜਦੋਂ ਜੇਲ੍ਹ ਗਏ ਸਣੀ ਬਾਈ ਉਦੋਂ ਵੀ ਗਏ ਆ, ਸੁਖਬੀਰ ਜੀ ਇੱਕ ਮਿੰਟ ਤਿਆਰ ਰਹਿੰਦੇ ਸੀਗੇ। ਉਹ ਕਹਿੰਦੇ ਵੀ election ਵਾਸਤੇ ਸਭ ਕਾਸੇ ਵਾਸਤੇ ਅਸੀਂ ਕਦੇ ਕੁਛ ਆਖਿਆ ਨਹੀਂ ਸੀ, ਵੀ ਇਸ ਤਾਂ ਹੀ ਕਹਿਤਾ ਸੀ ਵੀ ਅਸੀਂ ਹੈਗੇ ਹਾਂ। ਚਲੋ ਜੋ ਹੁਣ ਹੋਣਾ ਉਹ ਤਾਂ ਹੁਣ ਹੋਣਾ ਹੀ ਹੈ, ਹੁਣ ਕੁਛ ਹੋ ਤਾਂ ਸਕਦਾ ਨਹੀਂ। ਹੁਣ ਬਸ ਆਈਂ ਦੇਖਣਾ ਵੀ akalidal ਕਿਹਨੂੰ ਆਪਦਾ ਉਮੀਦਵਾਰ ਲਾਉਂਦਾ ਤੇ ਗਾਂਹ ਫਿਰ ਇੱਜ਼ਤ ਦਾ ਸਵਾਲ ਆ, ਹੁਣ ਲੱਗ ਜੂ ਪਤਾ। ਤੇ ਦੋਸਤੋ ਮੈਂ ਗੱਲ ਕਰਦਾ ਸੀ, ਮੈਂ ਕਿਹਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਠੀਕ ਆ, ਬੰਦੇ ਨੂੰ vote ਪਾਓ, ਪਰ ਐਂ ਆ ਵੀ ਯਾਰ ਇੰਨੇ ਸਾਲਾਂ ਦੀ ਯਾਰੀ ਜਿਵੇਂ ਟੁੱਟੀ ਹੈ ਜਾਂ ਪਾਰਟੀ ਛੱਡੀ ਹੈ, ਪਰ ਇਹ ਨਾ ਮਤਲਬ ਉਤਲੇ ਲੈਵਲ 'ਤੇ ਤਾਂ ਕੰਮ ਠੀਕ ਹੋ ਜਾਂਦਾ, ਪਰ ਤੁਸੀਂ ਪਿੰਡ ਲੈਵਲ 'ਤੇ ਵੇਖੋ ਯਾਰ। ਹੁਣ ਮੈਂ ਮੰਨ ਲਓ ਮੇਰੀ ਕਿਸੇ ਨਾਲ ਆਪ ਵਾਲੇ ਬੰਦੇ ਨਾਲ ਬਣਦੀ ਨਹੀਂ, ਮੇਰੀ Congress ਵਾਲੇ ਬੰਦੇ ਨਾਲ ਮੰਨ ਲਓ ਬਣਦੀ ਨਹੀਂ, ਜਾਂ bjp ਵਾਲੇ ਬੰਦੇ ਨਾਲ ਮੇਰੀ ਬਣਦੀ ਨਹੀਂ, ਤੇ ਮੈਂ ਮੇਰੇ ਲੀਡਰ ਦੇ ਸਿਰ 'ਤੇ ਛਾਲਾਂ ਮਾਰੀ ਜਾਂਦਾ ਵੀ ਆਪਣਾ ਲੀਡਰ ਹੈਗਾ ਯਾਰ ਆਪਣੇ। ਅੱਛਾ, ਦੁਸ਼ਮਣੀ ਵੀ ਪਾਰਟੀ ਕਰਕੇ ਪੈਂਦੀ ਲੋਕਾਂ ਦੀ, ਤੇ ਕੱਲ੍ਹ ਨੂੰ ਆਪਣਾ ਲੀਡਰ ਜਿਹੜੀ ਪਾਰਟੀ ਨਾਲ ਆਪਣੀ ਬਣਦੀ ਉਸ ਪਾਰਟੀ 'ਚ ਜਾ ਕੇ ਸ਼ਾਮਲ ਹੋ ਜੇ, ਫਿਰ ਤੁਹਾਡੀ ਕੀ ਇੱਜ਼ਤ ਰਹੂਗੀ? ਤੇ ਜਿਹੜੇ ਬੰਦੇ ਨੇ ਆਪਣੇ ਪਿੰਡ 'ਚ ਬਣਦੀ ਨਹੀਂ, ਤੇ ਉਹ ਉਸ ਪਾਰਟੀ ਦਾ ਸਰਪੰਚ ਹੋਵੇ ਜਾਂ ਮੈਂਬਰ ਹੋਵੇ ਜਾਂ ਆਮ ਬੰਦਾ ਹੀ ਹੋਵੇ, ਫਿਰ ਆਪਣੀ ਝੀਡਾ ਨਾ ਕਰੂਗਾ, ਲੈ ਤੁਸੀਂ ਵੀ ਆ ਗਏ ਸਾਡੀ ਪਾਰਟੀ 'ਚ। ਵਰਕਰਾਂ ਦੀ ਇੱਜ਼ਤ ਜਮਾਂ ਮਿੱਟੀ ਹੋ ਜਾਂਦੀ ਇਸ ਕੰਮ ਨਾਲ, ਤੇ ਬੰਦੇ ਦਾ ਜਿਹੜਾ ਦਿਲ ਆ ਟੁੱਟ ਜਾਂਦਾ। ਤਾਂ ਕਰਕੇ ਦੋਸਤੋ ਇਹ ਚੀਜ਼ ਆ ਜਿਹੜੀ ਨਹੀਂ ਹੋਣੀ ਚਾਹੀਦੀ। ਸਭ ਨਾਲ ਪਤਾ ਨਹੀਂ ਆ ਵੀ ਪਿਆਰ ਬਣਾ ਕੇ ਰੱਖੋ। ਤੇ election ਤਾਂ ਚਲੋ ਆਉਂਦੇ ਜਾਂਦੇ ਰਹਿੰਦੇ ਆ, ਤੇ ਦੁੱਖ ਲੱਗਦਾ ਇਸ ਚੀਜ਼ ਨਾਲ। ਬਾਦਲ ਸਾਹਿਬ ਵਾਅਦੇ ਹੁੰਦੇ ਸੀ ਵੀ ਦਲ ਬਦਲੀ ਨਹੀਂ ਹੋਣੀ ਚਾਹੀਦੀ, ਵਾਕਿਆ ਨਹੀਂ ਹੋਣੀ ਚਾਹੀਦੀ। ਤੇ ਇਹ ਤਾਂ ਤੁਹਾਡੇ ਸਾਹਮਣੇ ਸਭ ਕੁਝ ਹੋਇਆ ਜੋ ਹੋਇਆ। ਤੇ ਮੈਨੂੰ ਤਾਂ ਜਦੋਂ ਮੈਂ ਖਬਰ ਸੁਣੀ ਸੀ, ਮੇਰੇ ਤਾਂ ਮਨ ਬੜਾ ਉਦਾਸ ਸੀ। ਮੈਂ ਕਿਹਾ ਯਾਰ ਆਹ ਕੀ ਹੋ ਗਿਆ, ਉਹ ਤਾਂ ਬੰਦੇ ਬੜੇ ਚੰਗੇ ਆ। ਹੁਣ ਵਿਚਲੀ ਪ੍ਰੋਪਰ ਗੱਲ ਤਾਂ ਹੁਣ ਜਿਹੜੀ ਉਹਨਾਂ ਨੇ ਦੱਸੀ ਉਹ ਤਾਂ ਇਹੀ ਹੈ, ਤੇ ਬਾਕੀ ਜੇ ਕੋਈ ਹੋਰ ਗੱਲ ਹੋਵੇ ਉਹ ਆਪਾਂ ਨੂੰ ਪਤਾ ਨਹੀਂ। ਬਾਕੀ ਤੁਸੀਂ ਵੱਧ ਸਿਆਣੇ ਹੋ ਤੇ ਦੱਸ ਦਿਓ ਕਮੈਂਟਾਂ ਵਿੱਚ ਵੀ ਤੁਹਾਨੂੰ ਕੀ ਲੱਗਦਾ। ਤੇ ਹੁਣ ਵੇਖੋ ਵੀ ਚਾਰ ਜਾਣੇ ਆ ਮੈਦਾਨ ਦੇ ਵਿੱਚ, ਤੇ ਚਾਰਾਂ ਚੋਂ ਕਿਹੜਾ ਬਾਜੀ ਮਾਰਦਾ, ਇਹ ਮੁਕਾਬਲਾ ਦੇਖਣ ਵਾਲਾ ਹੋਊਗਾ। ਬਸ ਐਂ ਵੀ ਹੁਣ ਤੁਹਾਨੂੰ ਕਿਸੇ ਬੰਦੇ 'ਤੇ ਮਾਣ ਆ, ਤੁਹਾਡਾ ਬੰਦਾ ਭਰੋਸਾ ਤੋੜਦੇ ਫਿਰ ਦਿਲ 'ਚ ਚੀਸ ਤਾਂ ਪੈਂਦੀ ਹੈ ਨਾ, ਉਹੀ ਗੱਲ ਹੈ। ਵੀ ਹੋਰ ਪਿੰਡ ਦੇ ਵਿੱਚ ਆਪਾਂ ਨਾ ਕੀ ਸੋਚਦੇ ਹੁੰਦੇ ਆ ਵੀ ਯਾਰ ਹਾਏ ਉਹ ਬਾਦਲਾਂ ਦੀ ਸਰਕਾਰ ਆ ਜੇ, ਹਾਏ ਉਹ ਕੈਪਟਨ ਦੀ ਸਰਕਾਰ ਆ ਜੇ, ਹਰੇਕ ਬੰਦਾ ਹੀ ਸੋਚਦਾ। ਅੱਛਾ, ਆਪਾਂ ਨੂੰ ਕੰਮ ਕੋਈ ਨਹੀਂ ਹੁੰਦਾ, ਕੰਮ ਆਪਾਂ ਕੋਈ ਨਹੀਂ ਲੈਣਾ, ਬਸ ਐਂ ਹੁੰਦਾ ਵੀ ਪਿੰਡ ਦੇ ਵਿੱਚ ਵਿੱਚ ਐਂ ਟੌਰ ਬਣ ਜਾਊ ਆਪਣੀ, ਲੈ ਸਾਡੀ ਸਰਕਾਰ ਜਿੱਤ ਗਈ, ਅਸੀਂ ਜਿੱਤ ਗਏ, ਆਪਾਂ ਹੀ ਸੋਚਦੇ ਹਾਂ। ਹੋਰ ਕੰਮ ਤਾਂ ਕਿਸੇ ਨੂੰ ਕੁਛ ਨਹੀਂ ਹੁੰਦਾ। ਵੀ ਐਂ ਆ ਵੀ ਬਸ ਸਟਾਪ 'ਤੇ ਰਹਿਣਾ ਆਪਾਂ ਪਿੰਡ 'ਚ, ਵੀ Congress ਪਾਰਟੀ ਦੇ ਬੰਦੇ ਨੂੰ ਨੀਵਾਂ ਦਿਖਾਉਣਾ ਆਪਾਂ, bjp ਨੂੰ ਨੀਵਾਂ ਦਿਖਾਉਣਾ ਆਪਾਂ, ਆਪ ਨੂੰ ਨੀਵਾਂ ਦਿਖਾਉਣਾ ਆਪਾਂ, ਜਾਂ ਅਕਾਲੀਆਂ ਨੂੰ ਵੀ ਨੀਵਾਂ ਦਿਖਾਉਣਾ ਆਪਾਂ, ਵੀ ਮੇਰੀ ਸਰਕਾਰ ਬਣ ਜੇ ਬਸ। ਹੋਰ ਆਪਾਂ ਨੂੰ ਕੰਮ ਕਿਸ ਤੇ ਕੁਛ ਨਹੀਂ ਪੈਣਾ, ਬਸ ਐਂ ਹੁੰਦਾ ਨੀਵਾਂ ਦਿਖਾਉਣਾ। ਤੇ ਤੁਹਾਡਾ ਲੀਡਰ ਹੀ ਉੱਧਰ ਰਲ ਗਿਆ ਤਾਂ ਫਿਰ ਨੀਵਾਂ ਕਿਹਨੂੰ ਦਿਖਾਉਂਗੇ?
ਐਂ ਹੁੰਦੀ ਹੈ ਲੋਕਾਂ ਨਾਲ ਤਾਂ। ਕਰ ਐਂ ਵੀ ਬਾਹਲਾ ਮਗਰ ਵੀ ਨਾ ਲੱਗੋ ਕਿਸੇ ਦੇ ਯਾਰ, ਹਰੇਕ ਨਾਲ ਪਿੰਡ 'ਚ ਬਣਾ ਕੇ ਰੱਖੋ, ਕੱਲ੍ਹ ਨੂੰ ਇਹ ਚੀਜ਼ ਦੀ ਨੌਬਤ ਹੀ ਨਾ ਆਵੇ। ਅੱਜ ਕੱਲ੍ਹ ਲੀਡਰ ਸਾਰੇ ਤੁਹਾਨੂੰ ਪਤਾ ਹੀ ਹੈ ਕਿਵੇਂ ਹੁੰਦੇ ਜਾਂਦੇ ਆ। ਅਤੇ ਆਪਦਾ ਭਰੱਪਾ ਕਾਇਮ ਰੱਖੋ, ਸਭ ਨਾਲ ਪਿਆਰ ਬਣਾ ਕੇ ਰੱਖੋ। ਕੋਈ ਨਹੀਂ, ਹੁਣ ਤਾਂ election ਆਉਂਦੇ ਆ, ਆਉਂਦੇ ਰਹਿਣ ਦਿਓ, ਜਾਂਦੇ ਜਾਂਦੇ ਰਹਿਣ ਦਿਓ, ਪਰ ਪਿਆਰ ਸਭ ਨਾਲ ਬਣਾ ਕੇ ਰੱਖੋ। ਇਹ ਲੀਡਰਾਂ ਪਿੱਛੇ ਐਵੇਂ ਲੜਾਈ ਨਾ ਵਿੱਢੋ। ਬਾਕੀ ਗੱਲ ਐ ਯਾਰ ਵੀ ਮੈਨੂੰ ਤਾਂ ਹਜੇ ਵਿਸ਼ਵਾਸ ਨਹੀਂ ਹੁੰਦਾ ਯਾਰ ਵੀ ਐਂ ਹੋ ਸਕਦਾ ਵੀ ਬਾਈ ਡਿੰਪੀ ਵਰਗੇ ਪਾਰਟੀ ਛੱਡ ਸਕਦੇ ਆ। ਮੇਰਾ ਦਿਲ ਤਾਂ ਮੰਨਦਾ ਨਹੀਂ ਤੇ ਪਰ ਸਾਰਾ ਕੁਝ ਹੋ ਗਿਆ ਤੁਹਾਡੇ ਸਾਹਮਣੇ ਹੀ ਹੈ, ਕੀ ਕਰ ਸਕਦੇ ਹੁਣ। ਅਗਲਿਆਂ ਨੇ ਕੋਈ ਆਪਦਾ ਸੋਚਿਆ ਹੀ ਹੋਣਾ। ਬਾਕੀ ਐਂ ਸਰਕਾਰ ਦੇ ਵਿੱਚ ਹੁਣ ਗਏ ਆ, ਸਰਕਾਰ ਪਈ ਆ ਉਹਨਾਂ ਨੇ ਢਾਈ ਸਾਲ, ਕੋਈ ਹੋਣਾ ਸਿਸਟਮ ਅਗਲਿਆਂ ਦਾ, ਕੋਈ ਸੋਚ ਸਮਝ ਕੇ ਗਏ ਹੋਣੇ ਆ। ਪਰ ਹੁਣ ਵੱਖ-ਵੱਖ ਤਰ੍ਹਾਂ ਦੀਆਂ video ਆ ਰਹੀਆਂ। ਹੁਣ ਮੈਂ ਉਹ video ਮਤਲਬ ਦੱਸਣਾ ਨਹੀਂ ਚਾਹੁੰਦਾ ਉਹਨਾਂ ਬਾਰੇ, ਤੁਸੀਂ ਵੇਖ ਹੀ ਲਈਆਂ ਹੋਣਗੀਆਂ, ਕਿਉਂਕਿ ਐਵੇਂ ਕਹਿ ਦਈਏ ਆਪਣਾ ਬਾਈ ਸਣੀ ਵਰਗੇ ਨਾਲ ਬਹੁਤ ਪ੍ਰੇਮ ਹੈ। ਅਤੇ ਇੱਧਰ ਤਾਂ ਚਲੋ ਹੈਗੀ ਹੈਗਾ, ਬਚਪਨ ਤੋਂ vote ਹੀ ਆਪਾਂ ਇੱਧਰ ਪਾਉਣੇ ਆ। ਦੁੱਖ ਤਾਂ ਹੁੰਦਾ, ਮੈਂ ਤਾਂ ਬਹੁਤ ਦਿਲ 'ਚ ਸੋਚਦਾ ਸੀ ਵੀ ਯਾਰ ਇਕੱਠੇ ਹੋ ਜਾਣ, ਇਕੱਠੇ ਹੋ ਜਾਣ। ਮੈਨੂੰ ਲੱਗਿਆ ਯਾਰ ਵੀ ਗਲਤ ਕਰਿਆ ਬਾਦਲ ਸਰਕਾਰ ਨੇ, ਆਪਣੇ ਸੁਖਬੀਰ ਸਿੰਘ ਬਾਦਲ ਨੇ ticket ਦੇਣੀ ਚਾਹੀਦੀ ਸੀ। ਪਰ ਜਦੋਂ ਹੁਣ ਬਿਆਨ ਆਇਆ ਤਾਂ ਫਿਰ ਤੁਹਾਡੇ ਸਾਹਮਣੇ ਹੀ ਆ, ਫਿਰ ਭਾਈ ਢਿੱਲੋਂ ਸਾਹਿਬ ਦੀ ਗਲਤੀ ਹੈ। ਕੁਛ ਨਹੀਂ ਹੁੰਦਾ ਸੀ ਯਾਰ, election ਹੀ ਆ, ਫੇਰ ਆ ਜਾਂਦੇ। ਨਾਲੇ ਇੱਕ ਗੱਲ ਹੋਰ ਹੈ, ਐਂ ਜਿੱਤਦੇ ਸੀਗੇ, ਦੋ ਸੌ ਪਰਸੈਂਟ ਜਿੱਤਦੇ ਸੀ, ਸ਼ਾਇਦ ਹੁਣ ਵੀ ਜਿੱਤ ਜਾਣ, ਪਰ ਐਂ ਤਾਂ ਪੱਕੇ ਕਲੀਅਰ ਸੀਗਾ। ਆਜ਼ਾਦ ਖੜ੍ਹੇ ਹੁੰਦੇ ਤਾਂ ਵੀ ਜਿੱਤ ਜਾਂਦੇ। ਇਹਦਾ ਕਾਰਨ ਹੁਣ ਐਂ ਆ, ਜਿਹੜਾ ਆਮ ਆਦਮੀ ਦਾ ਕੈਂਡੀਡੇਟ ਉੱਥੋਂ ਖੜ੍ਹਾ ਹੋਣਾ ਸੀਗਾ ਆਪ ਕਣੀਓ, ਜਿਹੜਾ ਕੈਂਡੀਡੇਟ ਖੜ੍ਹਾ ਹੋਣਾ ਸੀ ਐਮ ਐਲ ਏ ਦਾ ਦਾਅਵੇਦਾਰ, ਹੁਣ ਉਹ ਬੰਦਾ ਮਤਲਬ ਗੁੱਸੇ ਤਾਂ ਹੋਊਗਾ ਹੀ ਪਾਰਟੀ ਨਾਲ ਵੀ ਮੈਨੂੰ ticket ਬਣਦੀ ਸੀ, ਤੁਸੀਂ ਡਿੰਪੀ ਢਿੱਲੋਂ ਨੂੰ ਦੇਤੀ। ਉਹ ਵੀ ਕੁਛ ਨਾ ਕੁਛ vote ਤਾਂ ਤੋੜੂਗਾ। ਬਾਕੀ ਵੇਖੋ ਬਾਈ, ਇਹ ਮੇਰਾ ਮੰਨਣਾ ਤੇ ਵੇਖੋ ਕਿੰਨੀਆਂ ਕੁ ਵੋਟਾਂ ਉਹ ਤੋੜਦਾ ਜਾਂ ਨਹੀਂ ਤੋੜਦਾ। ਕਈ ਵਾਰ ਨਾ ਜਿਹੜੇ ਲੀਡਰ ਹੁੰਦੇ ਆ ਉੱਤੋਂ ਉੱਤੋਂ ਤਾਂ ਕਹਿ ਦਿੰਦੇ ਹਾਂ ਤੁਹਾਡੇ ਨਾਲ ਆ, ਵਿੱਚੋਂ ਨਹੀਂ ਰਲਦੇ, ਕਿਉਂਕਿ ਉਹਨੂੰ ਵੀ ਹੁੰਦਾ ਯਾਰ ਮੈਂ ਕਿੱਥੇ ਤਾਂ ਸਰਕਾਰ ਸੀ ਸਾਡੀ ਤੇ ਬਾਈ election ਸੀਗਾ, ਮੈਂ ਜਿੱਤ ਹੀ ਜਾਣਾ ਸੀਗਾ, ਤੇ ਕਿੱਥੇ ਹੁਣ ਡਿੰਪੀ ਢਿੱਲੋਂ ਜਿੱਤੂਗਾ। ਫਰਕ ਤਾਂ ਪੈਂਦਾ ਹੀ ਹੈ। ਬਾਕੀ ਹੁਣ ਪਤਾ ਲੱਗ ਜੂ ਵੋਟਾਂ ਵਾਲੇ ਦਿਨ ਕੀ ਬਣਦਾ। ਚਲੋ ਬਸ ਮੈਂ ਤਾਂ ਐਂ ਦਿਲ 'ਚ ਗੱਲ ਸੀ, ਮੈਂ ਚੱਲ ਸ਼ੇਅਰ ਕਰਦੇ ਹਾਂ, ਨਾਲੇ ਤੁਹਾਨੂੰ ਕੋਈ ਅਪਡੇਟ ਦਿੰਦੇ ਹਾਂ। ਤੇ ਬਾਕੀ ਗਿੱਦੜਬਾਹਾ ਸੀਟ ਦੇ ਵਿੱਚ ਦੇਖਣ ਵਾਲੇ ਹੋਣਗੇ ਰਿਜ਼ਲਟ, ਨਜ਼ਾਰੇਦਾਰ ਹੋਣਗੇ, ਪੂਰਾ ਫਸਵਾ ਮੁਕਾਬਲਾ, ਲੱਗ ਜੂ ਪਤਾ ਕੌਣ ਜਿੱਤਦਾ। ਤੇ ਬਾਕੀ ਬਾਈ ਤੁਸੀਂ ਨਾ ਲੜਿਆ ਕਰੋ, ਪਿਆਰ ਬਣਾ ਕੇ ਰੱਖੋ, ਭਰੱਪਾ ਕਾਇਮ ਕਰੋ ਪਿੰਡ 'ਚ। ਬਾਕੀ ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਿਹਾ ਕਰੋ। ਕੱਲ੍ਹ ਨੂੰ ਮਿਲਦੇ ਨਵੀਂ video ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ।